ਸੋ ਇਸ ਰਾਤ ਜੀ ਇਹ ਐਲਾਨ ਹੋ ਚੁੱਕਿਆ ਹੈ, ਚੋਣ ਬਿਗਲ ਵੱਜ ਚੁੱਕਿਆ ਹੈ। ਸੋ ਇੱਕ ਜੂਨ ਨੂੰ ਵੋਟਾਂ ਹੋਣ ਜਾ ਰਹੀਆਂ ਨੇ ਪੰਜਾਬ ਦੇ ਵਿੱਚ ਤੇ ਚਾਰ ਜੂਨ ਨੂੰ ਇਸ ਦੇ ਨਤੀਜੇ ਆਉਣਗੇ। ਸੋ ਲੋਕਾਂ ਨੂੰ ਕਾਫੀ ਇੰਤਜ਼ਾਰ ਸੀ, ਲੋਕਾਂ ਦੇ ਵਿੱਚ ਕੀ ਮਾਹੌਲ ਹੈ ਇਸ ਵੇਲੇ? ਜੀ
ਜੀ ਬਿਲਕੁਲ, ਦੱਸ ਦਈਏ ਕਿ ਜਿਸ ਤਰ੍ਹਾਂ ਨਾਲ ਲੋਕ ਸਭਾ ਚੋਣਾਂ ਨੂੰ ਲੈ ਕੇ ਕਾਫੀ ਤਕਰੀਬਨ ਤਿੰਨ ਮਹੀਨਿਆਂ ਤੋਂ, ਜਦੋਂ ਤੋਂ ਇਹ ਸਾਲ ਸ਼ੁਰੂ ਹੋਇਆ ਹੈ ਦੋ ਹਜ਼ਾਰ ਚੌਵੀ, ਉਦੋਂ ਤੋਂ ਹੀ ਜਿਹੜਾ ਲੋਕ ਇਸ ਗੱਲ ਦੀ ਉਡੀਕ ਵਿੱਚ ਸਨ ਕਿ ਕਦੋਂ ਚੋਣਾਂ ਦੀ ਤਰੀਕ ਦਾ ਐਲਾਨ ਹੋਵੇ ਤੇ ਲੋਕ ਨਵੀਂ ਸਰਕਾਰ ਦੇ ਨਿਰਮਾਣ ਵੱਲ ਜਿਹੜਾ ਆਪਣਾ ਕਦਮ ਵਧਾ ਸਕਣ।
ਜੀ
ਤਾਂ ਤਰੀਕਾਂ ਦਾ ਐਲਾਨ ਹੁੰਦਿਆਂ ਸਾਰ ਹੀ ਦੇਖੋ, ਬੀਤੇ ਤਕਰੀਬਨ ਇੱਕ ਹਫ਼ਤੇ ਤੋਂ ਲਗਾਤਾਰ ਸਿਆਸੀ ਸਰਗਰਮੀਆਂ ਜਿਹੜੀਆਂ ਕਾਫੀ ਤੇਜ਼ ਹੋ ਚੁੱਕੀਆਂ। ਇਹ ਸੱਜਿਓਂ ਖੱਬੇ ਦਲ ਬਦਲੀਆਂ ਦਾ ਦੌਰ ਜਿਹੜਾ ਵੱਡੇ ਪੱਧਰ ਤੇ ਜਾਰੀ ਹੈ।
ਜੀ
ਇਸੇ ਦਰਮਿਆਨ ਜਿਹੜੀ ਵੋਟਰਾਂ ਦੇ ਵਿੱਚ ਵੀ ਵੱਡੀ ਕਿਉਰਿਓਸਿਟੀ ਬਣੀ ਹੋਈ ਸੀ ਕਿ ਆਖਰਕਾਰ ਉਹਨਾਂ ਦੇ ਇਲਾਕੇ ਵਿੱਚੋਂ ਕਿਹੜਾ ਵਿਅਕਤੀ ਹੈ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਰੇਗਾ। ਲੋਕਾਂ ਨੂੰ ਉਤਸ਼ਾਹ ਹੈ ਤਾਂ ਉੱਥੇ ਨਵੇਂ ਵੋਟਰਾਂ ਨੂੰ ਪਹਿਲੀ ਵਾਰ ਵੋਟ ਪਾਉਣ ਦੀ ਜਿਹੜੀ ਫੀਲਿੰਗ ਹੈ ਵੋਟਰਾਂ ਦੇ ਵਿੱਚ, ਇੱਕ ਨਵਾਂ ਦੇਸ਼ ਦਾ ਨਿਰਮਾਣ, ਇੱਕ ਨਵੀਂ ਸਰਕਾਰ ਬਣਾਉਣ ਵਾਸਤੇ ਕੁੱਲ ਮਿਲਾ ਕੇ ਹੁਣ ਦੀ ਘੜੀ ਲੋਕਾਂ ਦੇ ਵਿੱਚ ਉਤਸ਼ਾਹ ਹੈ। ਉੱਤੇ ਹੀ ਕੁਝ ਜੋ ਨੈਗੇਟਿਵ ਚੀਜ਼ ਸਾਨੂੰ ਦੇਖਣ ਨੂੰ ਮਿਲੀ ਹੈ ਈਵੀਐਮ ਦੀ ਵਰਤੋਂ ਨੂੰ ਲੈ ਕੇ, ਲੋਕ ਈਵੀਐਮ ਦੀ ਵਰਤੋਂ ਕਰਕੇ ਕੁਝ ਕਿੰਤੂ ਪਰੰਤੂ ਕਰ ਰਹੇ ਆ, ਪਰ ਉਸ ਤੋਂ ਬਿਨਾਂ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ, ਵਿਸ਼ੇਸ਼ ਤੌਰ ਤੇ ਆਪਣੇ ਇਲਾਕੇ ਦੇ ਵਿੱਚ ਇੱਕ ਚੰਗਾ ਮਾਹੌਲ ਹੈ।
ਜੀ ਬਿਲਕੁਲ।
ਲੰਮੇ ਸਮੇਂ ਤੋਂ ਹੋ ਰਿਹਾ ਇੰਤਜ਼ਾਰ ਸੀ ਜਿਹੜਾ, ਉਸ ਇੰਤਜ਼ਾਰ ਦੀਆਂ ਘੜੀਆਂ ਜਿਹੜੀਆਂ ਅੱਜ ਖਤਮ ਹੋ ਚੁੱਕੀਆਂ ਹਨ।
ਸੋ ਮੁਕਤਸਰ ਸਾਹਿਬ ਜੀ, ਅਗਰ ਅਸੀਂ ਗੱਲ ਕਰੀਏ ਕਿ ਹਰ ਵੇਲੇ ਜਦੋਂ ਚੋਣਾਂ ਹੁੰਦੀਆਂ ਨੇ, ਚੋਣ ਕੈਂਪੇਨ ਹੁੰਦਾ ਹੈ, ਕਈ ਵਾਰ ਹਿੰਸਾ ਦੀ ਵਰਤੋਂ ਵੀ ਕੀਤੀ ਜਾਂਦੀ ਹੈ, ਠੀਕ ਹੈ, ਤਾਂ ਪੈਸੇ ਦੀ ਵੀ ਵਰਤੋਂ ਕੀਤੀ ਜਾਂਦੀ ਹੈ ਲੋਕਾਂ ਨੂੰ ਲੁਭਾਉਣ ਦੇ ਲਈ। ਸੋ ਕਈ ਤਰ੍ਹਾਂ ਦੇ ਗਿਫਟ ਦਿੱਤੇ ਜਾਂਦੇ ਨੇ। ਸੋ ਲੋਕਾਂ ਦਾ ਵੀ ਕੀ ਕਹਿਣਾ ਇਸ ਦੇ ਬਾਰੇ, ਸੋ ਕੀ ਕੁਝ ਜਾਣਕਾਰੀ ਇਸ ਦੇ ਬਾਰੇ, ਲੋਕਾਂ ਦਾ ਕੀ ਕਹਿਣਾ?
ਦੱਸ ਦਈਏ ਕਿ ਜੇਕਰ ਚੋਣਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਹਿੰਸਾ ਹੁੰਦੀ ਹੈ ਤਾਂ ਉਸ ਨੂੰ ਨਜਿੱਠਣ ਵਾਸਤੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਜਿਹੜਾ ਪ੍ਰਬੰਧ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਹਿਲਾਂ ਹੀ ਇਹੋ ਜਿਹੇ ਕਾਬਲ ਅਧਿਕਾਰੀ ਦੇ ਹੱਥ ਦਿੱਤਾ ਹੋਇਆ ਹੈ ਕਿ ਜੋ ਇੱਥੋਂ ਦੇ ਹਰ ਤਰ੍ਹਾਂ ਦੇ ਹਾਲਾਤਾਂ ਨਾਲ ਨਿਪਟਣ ਦੇ ਸਕਸ਼ਮ ਨੇ। ਜ਼ਿਲ੍ਹਾ ਪੁਲਿਸ ਕੋਲੇ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੋਲੇ ਹਰ ਤਰ੍ਹਾਂ ਦੀ ਉਹ ਪਾਵਰ ਹੈ ਜਿਹਦੇ ਨਾਲ ਵਿਗੜਦੇ ਹਾਲਾਤਾਂ ਉੱਪਰ ਕਾਬੂ ਪਾਇਆ ਜਾ ਸਕੇ। ਕੇਂਦਰ ਸਰਕਾਰ ਨੇ ਵੀ ਬਕਾਇਦਾ ਤੌਰ ਤੇ ਜਿਹੜੀਆਂ ਪੈਰਾਮਿਲਟਰੀ ਫੋਰਸਿਸ ਦੀਆਂ ਕੰਪਨੀਆਂ ਜਿਹੜੀਆਂ ਡਿਸਟ੍ਰਿਕਟ ਵਾਸਤੇ ਅਲਾਟ ਕੀਤੀਆਂ ਹਨ, ਸੁਰੱਖਿਆ ਦੇ ਪੁਖਤਾ ਪ੍ਰਬੰਧ ਜਿਹੜੇ ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਮੌਜੂਦ ਹਨ, ਫਿਰ ਵੀ ਡੇ ਬਾਈ ਡੇ ਪੁਲਿਸ ਜਿਹੜੀ ਇਹਨਾਂ ਪ੍ਰਬੰਧਾਂ ਦਾ ਮੁਲਾਂਕਣ ਕਰਕੇ ਇਹਨੂੰ ਡਿਵੈਲਪ ਕਰੇਗੀ, ਸੁਧਾਰ ਕਰੇਗੀ। ਤਾਂ ਕੇਂਦਰ ਤੇ ਪੰਜਾਬ ਸਰਕਾਰ ਦੋਵਾਂ ਸਰਕਾਰਾਂ ਦੀ ਕੋਸ਼ਿਸ਼ ਹੈ ਕਿ ਚੋਣ ਪ੍ਰਕਿਰਿਆ ਜਿਹੜੀ ਅਮਨ ਸ਼ਾਂਤੀ ਨਾਲ ਮੁਕੰਮਲ ਹੋ ਸਕੇ। ਜਿਵੇਂ ਪੰਜਾਬ ਦੇ ਵਿੱਚ ਬੀਤੇ ਸਮੇਂ ਦੀਆਂ ਚੋਣਾਂ ਵੀ ਅਸੀਂ ਦੇਖੀਆਂ ਕਿ ਅਮਨ ਅਮਾਨ ਨਾਲ ਨੇਪਰੇ ਚੜ੍ਹਦੀਆਂ, ਕੋਈ ਜ਼ਿਆਦਾ ਵੱਡੀਆਂ ਘਟਨਾਵਾਂ ਜਿਸ ਤਰ੍ਹਾਂ ਹੋਰਨਾਂ ਸਟੇਟਸ ਵਿੱਚ ਹੋ ਜਾਂਦੀਆਂ, ਪੰਜਾਬ ਦੇ ਲੋਕ ਭਾਈਚਾਰਕ ਸਾਂਝ ਵਿੱਚ ਵਿਸ਼ਵਾਸ ਰੱਖਦੇ ਆ ਤੇ ਆਸ ਕਰਦੇ ਆ ਕਿ ਲੋਕ ਇਸ ਵਾਰ ਵੀ ਇਹਨਾਂ ਚੋਣਾਂ ਨੂੰ ਇਸੇ ਤਰੀਕੇ ਨਾਲ ਅਮਨ ਚੈਨ ਨਾਲ ਜਿਹੜੀਆਂ ਮੁਕੰਮਲ ਕਰਵਾਉਣਗੇ।
ਜੀ ਜੀ ਸੋ ਇੱਕ ਕਰੋੜ ਅੱਸੀ ਲੱਖ ਤੋਂ ਵੱਧ ਜਿਹੜੇ ਕਿ ਨਵੇਂ ਵੋਟਰ ਵੀ ਸ਼ਾਮਿਲ ਹੋ ਰਹੇ ਨੇ ਤੇ ਪਚਾਸੀ ਸਾਲ ਤੋਂ ਉੱਪਰ ਤੇ ਜਿਹੜੇ ਕਿ ਦਿਵਿਆਂਗ ਲੋਕ ਨੇ ਉਹਨਾਂ ਦੇ ਲਈ ਵੀ ਪੰਜਾਬ ਸਰਕਾਰ ਸੌਰੀ ਚੋਣ ਕਮਿਸ਼ਨ ਦੇ ਵੱਲੋਂ ਜੋ ਕਿ ਕਿਹਾ ਗਿਆ ਹੈ ਕਿ ਜਿਹੜੇ ਕਿ ਇਸ ਵਾਰ ਪਹਿਲੀ ਵਾਰ ਇਹ ਹੋ ਰਿਹਾ ਹੈ ਕਿ ਫਾਰਮ ਜਿਹੜੇ ਕਿ ਉਹਨਾਂ ਦੇ ਘਰ ਭੇਜੇ ਜਾਣਗੇ, ਫਾਰਮ ਦੇ ਰਾਹੀਂ ਉਹ ਆਪਣੀ ਵੋਟ ਪਾ ਸਕਦੇ ਨੇ ਜਿਹੜੇ ਪਚਾਸੀ ਸਾਲ ਤੋਂ ਉੱਪਰ ਬਜ਼ੁਰਗ ਨੇ ਜਾਂ ਫਿਰ ਜਿਹੜੇ ਦਿਵਿਆਂਗ ਲੋਕ ਨੇ। ਜੀ, ਇਸ ਦੇ ਬਾਰੇ ਕੀ ਕਹਿਣਾ?
ਜੀ, ਚੋਣ ਕਮਿਸ਼ਨ ਦੀ ਇਹ ਬਹੁਤ ਵੱਡੀ ਪ੍ਰਾਪਤੀ ਹੈ, ਬੜੀ ਵੱਡੀ ਗੱਲ ਹੈ, ਜਿਹੜਾ ਦਿਵਿਆਂਗ ਲੋਕ, ਕੋਈ ਮਰੀਜ਼ ਲੋਕ ਜਿਹੜੇ ਪੋਲਿੰਗ ਕੇਂਦਰ ਤੱਕ ਨਹੀਂ ਪਹੁੰਚ ਸਕਦੇ ਸੀ।
ਜੀ
ਦੇਖੋ, ਵੋਟ ਦਾ ਅਧਿਕਾਰ ਹਰ ਨਾਗਰਿਕ ਦਾ ਬਰਾਬਰ ਹੈ। ਕੋਈ ਸਰੀਰਕ ਦੁਰਲਭ ਦੁਰਬਲਤਾ ਕਰਕੇ ਅਪੰਗ ਹੈ, ਅਪਾਹਜ ਹੈ, ਨਹੀਂ ਪਹੁੰਚ ਸਕਦਾ, ਤਾਂ ਅਜਿਹੇ ਲੋਕਾਂ ਵਾਸਤੇ ਜਿਹੜਾ ਵੋਟ ਪਾਉਣ ਦਾ ਪ੍ਰਬੰਧ ਕਰ ਦੇਣਾ ਚੋਣ ਕਮਿਸ਼ਨ ਵੱਲੋਂ ਇੱਕ ਚੋਣ ਕਮਿਸ਼ਨ ਦੀ ਵੀ ਬੜੀ ਵੱਡੀ ਪ੍ਰਾਪਤੀ ਆਖਿਆ ਜਾ ਸਕਦਾ ਹੈ। ਦੂਜੀ ਗੱਲ ਇਹ ਕਿ ਜੋ ਵਿਅਕਤੀ ਦਿਵਿਆਂਗ ਹੈ, ਪੋਲਿੰਗ ਸਟੇਸ਼ਨ ਤੱਕ ਨਹੀਂ ਪਹੁੰਚ ਸਕਦਾ, ਇਸ ਤੋਂ ਪਹਿਲਾਂ ਵੀ ਹੋ ਸਕਦਾ ਹੈ ਕਿ ਕਿੰਨੀਆਂ ਕੁ ਓਪਰਚੁਨਿਟੀਜ਼ ਉਹਨਾਂ ਲੋਕਾਂ ਨੇ ਮਿਸ ਕੀਤੀਆਂ ਹੋਣ, ਪਰ ਚੋਣ ਕਮਿਸ਼ਨ ਦੇ ਜਿਹੜਾ ਫੈਸਲਾ ਉਹਨਾਂ ਨੇ ਅੱਜ ਕੀਤਾ ਹੈ, ਐਲਾਨ ਕੀਤਾ ਹੈ, ਦਿਵਿਆਂਗ ਲੋਕਾਂ ਦੇ ਵਿੱਚ ਵੀ ਇਸ ਨੂੰ ਲੈ ਕੇ ਕਾਫੀ ਖੁਸ਼ੀ ਦੇਖੀ ਜਾ ਸਕਦੀ ਹੈ ਕਿ ਉਹ ਵੀ ਸਰਕਾਰ ਦੇ ਨਿਰਮਾਣ ਵਿੱਚ ਆਪਣੀ ਜਿਹੜੀ ਵੋਟ ਦੀ ਵਰਤੋਂ ਇਸ ਵਾਰ ਨਿਰਪੱਖ ਰੂਪ ਨਾਲ ਕਰ ਸਕਣਗੇ।
ਜੀ ਸੋ ਲੋਕਾਂ ਨੂੰ ਕਾਫੀ ਇੰਤਜ਼ਾਰ ਸੀ, ਸੋ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ, ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਸੋ ਜਿਵੇਂ ਕਿਹਾ ਜਾਂਦਾ ਹੈ ਕਿ ਚੋਣਾਂ ਤੋਂ ਪਹਿਲਾਂ ਜਦੋਂ ਵੋਟਾਂ ਪੈਂਦੀਆਂ ਨੇ ਉਸ ਤੋਂ ਪਹਿਲਾਂ ਕੀ ਇਸ ਰਾਜਨੀਤਿਕ ਪਾਰਟੀ ਦੀ ਲਹਿਰ ਹੈ, ਉਸ ਰਾਜਨੀਤਿਕ ਪਾਰਟੀ ਦੀ ਲਹਿਰ ਹੈ, ਇਸ ਤਰ੍ਹਾਂ ਦਾ ਕੁਝ ਲੋਕਾਂ ਦੇ ਵੱਲੋਂ ਕੁਝ ਸਾਹਮਣੇ ਆਇਆ?
ਜੀ ਬਿਲਕੁਲ, ਲੋਕਾਂ ਵੱਲੋਂ ਇਹੀ ਦੱਸਿਆ ਜਾ ਰਿਹਾ ਹੈ ਕਿ ਦੇਖੋ, ਆਫ the record ਜਿਹੜੀ ਜਾਣਕਾਰੀ ਸਾਡੇ ਕੋਲ ਸਾਹਮਣੇ ਆਈ ਹੈ ਕਿ ਪੰਜਾਬ ਦੀ ਸਰਕਾਰ ਹੈ ਜਿਹੜੀ ਬੜੇ ਸ਼ਾਨਦਾਰ ਤਰੀਕੇ ਨਾਲ ਕੰਮ ਕਰ ਰਹੀ ਹੈ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ, ਔਰਤਾਂ ਬੱਸਾਂ ਦੇ ਵਿੱਚ ਫ੍ਰੀ ਸਫ਼ਰ ਕਰਦੀਆਂ ਨੇ, ਭਗਵੰਤ ਮਾਨ ਵੱਲੋਂ ਘਰ ਘਰ ਵਿੱਚ ਜਿਹੜਾ ਲੋੜਵੰਦ ਲੋਕਾਂ ਨੂੰ, ਗਰੀਬ ਲੋਕਾਂ ਨੂੰ ਰਾਸ਼ਨ ਪਹੁੰਚਾਉਣ ਦੀ ਵੱਡੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ ਜੀ
ਸਰਕਾਰ ਨੇ ਕਾਫੀ ਅਜਿਹੇ ਕੰਮ ਹੈ ਜਿਹੜੇ ਮਾਰ ਕੇ ਮਾਰੇ ਹੈ, ਤਾਂ ਮੌਜੂਦਾ ਜੇਕਰ ਹਾਲਾਤਾਂ ਨੂੰ ਦੇਖੀਏ ਤਾਂ ਵੇਵ ਹੈ ਜਿਹੜੀ ਮੌਜੂਦਾ ਸਰਕਾਰ ਦੇ ਪੱਖ ਵਿੱਚ ਜ਼ਿਆਦਾ ਜਾਂਦੀ ਪ੍ਰਤੀਤ ਹੋ ਰਹੀ ਹੈ।
ਜੀ ਜੀ ਸ਼ਾਹ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਸਾਂਝੀ ਕਰਨ।